ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ। ਦੇਖੋ ਕਿੱਡਾ ਵੱਡਾ ਕੰਮ ਹੋ ਗਿਆ ਨਾ। ਅਸੀਂ ਤਾਂ ਹਜੇ ਉੱਥੇ ਹੀ ਖੜੇ ਹਾਂ ਥੱਲੇ ਹੀ। ਹਜੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ, ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ, ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ। ਇਦੂੰ ਪਹਿਲਾਂ ਜਿਹੜੇ ਆਉਂਦੇ ਰਹੇ, ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ ਹੈ। 5 ਸਾਲਾਂ ਬਾਅਦ ਦੂਜੇ ਦੀ ਵਾਰੀ ਆਊ ਆਟੋਮੈਟਿਕਲੀ, ਫਿਰ ਉਹ ਤੋਂ ਤੰਗ ਹੋ ਕੇ ਫਿਰ ਸਾਡੀ ਵਾਰੀ ਆਊਗੀ। ਉਹ 5 ਸਾਲਾਂ 'ਚ ਜਿਹੜਾ ਲੁੱਟੇ ਲਾਟਿਆ ਹੁੰਦਾ ਸੀ, ਉਹ ਸਾਂਭ ਲੈਂਦੇ ਸੀ, ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ। ਆਹ ਚੱਲਦਾ ਰਿਹਾ ਬਸ। ਇੱਕ ਨਵੀਂ ਉਮੀਦ ਦੀ ਕਿਰਨ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ। ਦਿੱਲੀ ਤੋਂ ਸ਼ੁਰੂ ਹੋਏ, ਪੰਜਾਬ 'ਚ ਆਏ, ਹੌਲੀ ਹੌਲੀ ਪਾਰਟੀ ਜਿਹੜੀ ਹੈ, ਹਜੇ 10-12 ਸਾਲਾਂ ਦੀ ਪਾਰਟੀ ਹੈ ਜੀ, ਅੱਗੇ ਵਧੂਗੀ, ਉਹ ਤੁਹਾਡੇ ਸਹਿਯੋਗ ਨਾਲ ਵਧੂਗੀ। ਕਾਂਗਰਸ 1885 'ਚ ਬਣੀ ਸੀ ਜੀ, ਤੇ ਉਹਨਾਂ ਦਾ ਪਹਿਲਾ ਕੌਂਸਲਰ 1930 'ਚ ਜਿੱਤਿਆ ਸੀਗਾ ਜੀ। ਮਤਲਬ 45 ਸਾਲ ਬਾਅਦ ਇੱਕ ਕੌਂਸਲਰ ਜਿੱਤਿਆ ਸੀ ਉਹਨਾਂ ਦਾ। ਬੀਜੇਪੀ 1958 'ਚ ਬਣੀ ਸੀ, 26 ਸਾਲਾਂ ਬਾਅਦ 1984 'ਚ ਦੋ ਐਮਪੀ ਆਏ ਸੀਗੇ। ਤੇ ਆਮ ਆਦਮੀ ਪਾਰਟੀ 2012 'ਚ ਬਣੀ, ਚਾਰ ਐਮਪੀ 2014 'ਚ ਪੰਜਾਬ 'ਚੋਂ, 2017 'ਚ ਮੁੱਖ ਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 92 ਸੀਟਾਂ ਇਤਿਹਾਸ 'ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ। ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ, ਆਦਰ ਕਰਨਾ।